ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਜੀ ਤਤਲੇ ਪਿੰਡ ਦਾ ਸਰਪੰਚ ਸੁਖਵਿੰਦਰ ਪਾਲ। ਮੈਨੂੰ ਪਿੰਡ ਨੇ ਮਾਣ ਸਤਿਕਾਰ ਬਖਸ਼ਿਆ ਤੇ ਮੈਨੂੰ ਪਿੰਡ ਦਾ ਸਰਪੰਚ ਚੁਣਿਆ। ਤੇ ਆਪਣੇ ਪਿੰਡਾਂ ਵਿੱਚ ਜੋ ਵੀ ਕੰਮ ਸੀ, ਉਹ ਮੈਂ ਬੜੇ ਸੁਚੱਜੇ ਢੰਗ ਨਾਲ ਨਿਭਾ ਰਿਹਾ ਵਾਂ। ਜੋ ਆਪਣੇ ਮੈਂ ਬਹਿਲ ਸਾਹਿਬ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਸਰਪੰਚ ਬਣਾਇਆ, ਚੁਣਿਆ ਸਰਬਸੰਮਤੀ ਨਾਲ। ਤੇ ਅਸੀਂ ਆਪਣੇ ਪਿੰਡ ਵਿੱਚ ਜੋ ਵੀ ਸਾਨੂੰ ਬਹਿਲ ਸਾਹਿਬ ਜੀ ਨੇ ਗ੍ਰਾਂਟ ਦਿੱਤੀ ਸੀ, ਉਹ ਆਪਾਂ ਆਪਣੇ ਨੇਕ ਧਰਮ ਨਾਲ ਲਾਈ ਆ। ਨਾਲੇ ਬਣਾਏ ਆ, ਨਾਲੀਆਂ ਬਣਾਈਆਂ, ਹੋਰ ਵੀ ਕੰਮ ਜਿਹੜੇ ਸੀ ਆਪਣੇ ਕੂੜਾਦਾਨ ਬਣਾਇਆ ਜੇ, ਬਾਕੀ ਛੱਪੜ ਦੀ ਸਫਾਈ ਕਰਾਈ ਆ। ਹੋਰ ਵੀ ਜਿਹੜੇ ਕੰਮ ਰਹਿ ਗਏ ਨੇ, ਉਹ ਵੀ ਆਪਾਂ ਬਹਿਲ ਸਾਹਿਬ ਜੀ ਹੋਣਾਂ ਨੂੰ ਕਿਹਾ ਵਾ, ਤੇ ਉਹ ਵੀ ਸਾਡੇ ਪੂਰੇ ਕਰਨਗੇ। ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਵਾ ਕਿ ਤੁਹਾਡੀ ਪਿੱਠ ਨਹੀਂ ਲੱਗਣ ਦਾਂਗੇ। ਲਾਈਟਾਂ ਵੱਲੋਂ ਕਿਹਾ ਸੀਗਾ, ਲਾਈਟਾਂ ਵੀ ਉਹਨਾਂ ਨੇ ਕਿਹਾ ਵੀ ਤੁਹਾਡੀਆਂ ਲਾਈਟਾਂ ਵੀ ਲੱਗਣਗੀਆਂ ਪਿੰਡ ਵਿੱਚ। ਹੋਰ ਸੜਕ ਵੱਲੋਂ ਕਿਹਾ ਸੀ ਆਪਾਂ, ਸੜਕ ਦੀ ਵੀ ਉਹਨਾਂ ਮਨਜ਼ੂਰੀ ਦਿੱਤੀ ਆ ਵੀ ਸੜਕ ਵੀ ਬਣੇਗੀ ਤੁਹਾਡੇ।
ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣੇ?
ਬਿਲਕੁਲ ਜੀ, ਜਿਹੜੇ ਮੇਰੇ ਤੋਂ ਪਹਿਲਾਂ ਸਰਪੰਚ ਬਣੇ ਸੀ, ਉਹਨਾਂ ਨੇ ਬਹੁਤ ਵਧੀਆ ਕੰਮ ਕਰਾਏ ਨੇ। ਤੇ ਜਿਹੜੇ ਹੁਣ ਸਾਨੂੰ ਸੇਵਾ ਮਹਾਰਾਜ ਨੇ ਬਖਸ਼ੀ ਆ, ਉਹ ਹੁਣ ਅਸੀਂ ਆਪਣੀ ਨਿਭਾਵਾਂਗੇ। ਜਿਹੜੇ ਕੰਮ ਰਹਿ ਗਏ ਨੇ, ਉਹਨਾਂ ਨੂੰ ਆਪਾਂ ਪੂਰਾ ਕਰਾਂਗੇ।
ਸੋ ਤੁਸੀਂ ਆਮ ਦੇਖਿਆ ਕਿ ਜਦੋਂ ਬਾਹਰਲੇ ਪਿੰਡਾਂ 'ਚ ਫੁੱਲ ਬੂਟੇ ਲੱਗੇ ਹੁੰਦੇ, ਲਾਈਟਾਂ ਲੱਗੀਆਂ ਹੁੰਦੀਆਂ, ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਹੈ, ਡਿਸਪੈਂਸਰੀ ਹੁੰਦੀ, ਲਾਇਬ੍ਰੇਰੀ ਹੁੰਦੀ ਹੈ, ਓਪਨ ਜਿਮ ਹੁੰਦੀ ਹੈ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਆ, ਕੈਮਰੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਹੈ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਸੁੱਖ ਸਹੂਲਤ ਹੈਗੀ ਆ?
ਵੇਖੋ ਜੀ, ਸਾਡੇ ਪਿੰਡ ਵਿੱਚ ਗਰਾਊਂਡ ਵਧੀਆ ਬਣੀ ਆ ਤੇ ਹੁਣ ਵੀ ਆਪਾਂ ਨੇ ਇਹੋ ਹੀ ਸੋਚਿਆ ਵਾ ਕਿ ਜੋ ਵੀ ਬੱਚਿਆਂ ਨੂੰ ਸਮਾਨ ਦੀ ਲੋੜ ਆ, ਉਹ ਸਮਾਨ ਵੀ ਦੇਵਾਂਗੇ। ਬਾਕੀ ਆਪਾਂ ਲਾਈਟ ਦੀ ਵੱਲੋਂ ਮੈਂ ਪਹਿਲਾਂ ਵੀ ਕਿਹਾ ਵਾ ਕਿ ਲਾਈਟ ਦੀ ਮੰਗ ਕੀਤੀ ਆ, ਉਹ ਲਾਈਟਾਂ ਵੀ ਪਿੰਡ ਵਿੱਚ ਲਵਾ ਕੇ ਵਧੀਆ ਆਪਾਂ ਸੁਚੱਜੇ ਢੰਗ ਨਾਲ ਕੰਮ ਕਰਾਵਾਂਗੇ। ਜਿਹੜੇ ਰਹਿ ਗਏ ਨੇ ਅਧੂਰੇ, ਉਹ ਆਪਾਂ ਪੂਰੇ ਕਰਾਂਗੇ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਤੀਕਾਂ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਸਮੱਸਿਆ ਹੈਗੀ?
ਉਹ ਵੀ ਆਪਾਂ ਨਾ ਜੀ ਵੀਰ ਜੀ ਡਿਪੂ ਵਾਲਿਆਂ ਨਾਲ ਗੱਲ ਕੀਤੀ ਆ, ਉਹ ਕਹਿੰਦੇ ਵੀ ਜਦੋਂ ਸਾਈਟ ਚੱਲਦੀ ਆ ਤੇ ਇਹ ਜਿਹੜੇ ਕੰਮ ਆ ਇਹ ਵੀ ਪੂਰੇ ਕੀਤੇ ਜਾਣਗੇ।
ਜੀ ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਸਟਾਫ ਦੀ ਕਮੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ ਜਾਂ ਨਵੀਨੀਕਰਨ ਦੀ ਲੋੜ ਹੈਗੀ ਆ?
ਹੁਣ ਤੇ ਵੈਸੇ ਸਰ ਕੋਈ ਕਮੀ ਨਹੀਂ ਹੈਗੀ। ਹਨਾ ਜੀ, ਸਟਾਫ ਵਧੀਆ ਵਾ ਸਾਡੇ ਇੱਥੇ, ਪ੍ਰਾਇਮਰੀ ਤੱਕ ਸਾਡਾ ਸਕੂਲ ਆ, ਪੰਜਵੀਂ ਤੱਕ। ਤੇ ਚਲੋ ਅਸੀਂ ਅੱਗੇ ਮੰਗ ਰੱਖਾਂਗੇ ਕਿ ਇਹਨੂੰ ਥੋੜ੍ਹਾ ਅੱਠਵੀਂ ਤੱਕ ਕੀਤਾ ਜਾਏ ਜਾਂ 10ਵੀਂ ਤੱਕ ਹੋ ਜੇ ਤੇ ਬਹੁਤ ਵਧੀਆ ਗੱਲ ਆ। ਸਾਡੇ ਪਿੰਡ ਦੇ ਬੱਚੇ ਬਾਹਰ ਨਾ ਜਾਣ।
ਹਾਂ।
10ਵੀਂ ਤੋਂ।
ਸੋ ਵੀਰ ਜੀ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਅਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਮੇਰੇ ਪਿੰਡ ਵਿੱਚ ਗਰਾਊਂਡ ਵਧੀਆ ਬਣੀ ਹੈ। ਖੇਡਾਂ ਦਾ ਸਮਾਨ ਆਪਾਂ ਆਪਣੇ ਬੱਚਿਆਂ ਨੂੰ ਵੀ ਲੈ ਕੇ ਦੇਵਾਂਗੇ, ਸਰਕਾਰ ਵੱਲੋਂ ਵੀ ਮੰਗ ਕਰਾਂਗੇ, ਨਹੀਂ ਹੋਏਗਾ ਤਾਂ ਆਪਣੀ ਜੇਬ ਚੋਂ ਵੀ ਅਸੀਂ ਪੰਚਾਇਤ ਦੇ ਫੰਡ ਚੋਂ ਵੀ ਲੈ ਕੇ ਦੇ ਸਕਦੇ ਹਾਂ, ਆਪਣੀ ਜੇਬ ਚੋਂ ਵੀ ਲੈ ਕੇ ਦੇ ਸਕਦੇ ਹਾਂ। ਇੱਥੇ ਬੱਚੇ ਖੇਡ ਕੇ ਆਪਣੇ ਬਾਹਰ ਵੀ ਖੇਡਣਗੇ ਤੇ ਵਧੀਆ ਭਵਿੱਖ ਬਣੇਗਾ ਤੇ ਨਸ਼ਿਆਂ ਤੋਂ ਬਚਣਗੇ। ਤੇ ਵਧੀਆ ਸੋਚ ਅਸੀਂ ਰੱਖ ਕੇ ਅਸੀਂ ਵੀ ਚੱਲਾਂਗੇ, ਬੱਚਿਆਂ ਦਾ ਪੂਰਾ ਸਾਥ ਦੇਵਾਂਗੇ, ਪਿੰਡ ਦਾ ਨਾਂ ਰੋਸ਼ਨ ਹੋਏਗਾ, ਬੱਚੇ ਬਾਹਰ ਖੇਡਣਗੇ ਤੇ।
ਸਰ, ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਪਿੱਛੇ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਦੀ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਸਾਡੇ ਪਿੰਡ ਜੀ ਮੈਂ 12 ਭਰੇ ਸੀਗਾ ਤੇ 12 ਦੇ 12 ਹੀ ਪੂਰੇ ਮੁਕੰਮਲ ਹੋ ਗਏ ਆ ਜੀ। ਬਹਿਲ ਸਾਹਿਬ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ। ਆਪਾਂ ਬਹਿਲ ਸਾਹਿਬ ਜੀ ਕੋਲ ਗਏ ਹਾਂ 12 ਲੈ ਕੇ ਤੇ 12 ਦੇ 12 ਹੀ ਪਾਸ ਕੀਤੇ ਆ ਜੀ ਉਹਨਾਂ ਨੇ।
ਜੀ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ 'ਚ ਧੱਕੇ ਖਾਣੇ ਪੈਂਦੇ ਆ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਮੇਰੇ ਪਿੰਡ ਦੇ ਵਿੱਚ ਕੋਈ ਵੀ ਝਗੜਾ ਹੁੰਦਾ ਵਾ ਜਾਂ ਕੋਈ ਕਿਸੇ ਦਾ ਵੈਰ ਵਿਰੋਧ ਹੋਵੇ, ਉਹ ਅਸੀਂ ਪਿੰਡ ਦੇ ਵਿੱਚ ਹੀ ਪੰਚਾਇਤ ਆਪਣੀ ਦੇ ਵਿੱਚ ਬਿਠਾ ਕੇ ਉਹਨਾਂ ਦਾ ਮੁਕਾਇਆ ਜਾਏਗਾ ਤੇ ਪੈਸੇ ਤੋਂ ਬਚਣਗੇ ਲੋਕ, ਪੈਸਾ ਫਾਲਤੂ ਨਾ ਖਰਚਣ, ਉਹ ਪੈਸਾ ਉਹਨਾਂ ਦਾ ਬਚੇਗਾ, ਉਹਨਾਂ ਦੀ ਜੇਬ 'ਚ ਹੀ ਰਹੇਗਾ ਸੇਫ, ਟਾਈਮ ਵੀ ਬਚੇਗਾ ਤੇ ਖੱਜਲ ਖੁਆਰੀ ਤੋਂ ਵੀ ਬਚਣਗੇ।
ਜੀ। ਸੋ ਸਰ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਆ। ਸੋ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਅਸੀਂ ਤੇ ਨਾਂ ਬਿਲਕੁਲ ਸਹੀ ਪਾਏ ਆ ਜੀ। ਮਨਰੇਗਾ ਦਾ ਕੰਮ ਜਿਹੜਾ ਚੱਲ ਰਿਹਾ ਜੀ, ਇਹ ਬੜੀ ਇਮਾਨਦਾਰੀ ਨਾਲ ਅਸੀਂ ਚਲਾ ਰਹੇ ਹਾਂ। ਜਿਹੜਾ ਹੱਕ ਉਹਨਾਂ ਦਾ ਬਣਦਾ ਸੀ ਗਰੀਬਾਂ ਦਾ, ਅਸੀਂ ਉਹਨਾਂ ਦੇ ਹੀ ਭਰੇ ਆ ਫਾਰਮ ਤੇ ਉਹਨਾਂ ਦੇ ਕਾਰਡ ਬਣਾਏ ਆ, ਉਹਨਾਂ ਨੂੰ ਅਸੀਂ ਪੈਸੇ ਦਿੰਦੇ ਆ ਜੀ।
ਸੋ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਤੇ ਗਾਂਹ ਪੁੱਜਦਾ ਨਹੀਂ ਹੁੰਦੀਆਂ। ਸੋ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਦੇਖੋ ਜੀ, ਮੇਰੇ ਪਿੰਡ ਨੇ ਮੈਨੂੰ ਸਰਬਸੰਮਤੀ ਨਾਲ ਚੁਣਿਆ, ਸਾਡਾ ਮਾਣ ਸਤਿਕਾਰ ਕੀਤਾ ਉਹਨਾਂ ਨੇ, ਤੇ ਅਸੀਂ ਜੋ ਵੀ ਪਿੰਡ 'ਚ ਸਹੂਲਤ ਆਉਂਦੀ ਆ, ਅਸੀਂ ਪਹਿਲੇ ਆਧਾਰ ਤੇ ਲਿਆਵਾਂਗੇ ਆਪਣੇ ਪਿੰਡ ਵਿੱਚ। ਕੱਚਿਆਂ ਕੋਠਿਆਂ ਦੀ ਆਈ, ਅਸੀਂ ਉਹ ਵੀ ਦਵਾਈ ਆ, ਹੋਰ ਵੀ ਕੋਈ ਸਹੂਲਤਾਂ ਸਰਕਾਰ ਦਿੰਦੀ ਆ, ਅਸੀਂ ਪਹਿਲੇ ਆਧਾਰ ਤੇ ਆਪਣੇ ਪਿੰਡ ਲਿਆਵਾਂਗੇ।
ਜੀ ਵੀਰ ਜੀ, ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਪਹਿਲਾਂ ਜੀ ਅਸੀਂ ਆਪਣੇ ਪਾਣੀ ਦਾ ਵਿਕਾਸ ਕੀਤਾ ਵਾ। ਜੀ। ਆਪਣੇ ਪਿੰਡ ਦੇ ਨਾਲੇ ਬਣਾਇਆ ਆਲੇ ਦੁਆਲੇ, ਪਾਣੀ ਦਾ ਵਿਕਾਸ ਕੀਤਾ ਵਾ। ਬਾਕੀ ਨਾਲੀਆਂ 'ਚ ਹੀ ਜੋ ਉਹਨਾਂ 'ਚ ਪਾਈਪਾਂ ਪਵਾ ਕੇ ਅਸੀਂ ਉਹਨਾਂ ਦਾ ਕੰਮ ਕੀਤਾ ਹੈ, ਵਧੀਆ ਤਰੀਕੇ ਨਾਲ ਕੀਤਾ ਵਾ। ਜੀ। ਛੱਪੜ ਦੀ ਸਫਾਈ ਹੋਈ ਆ। ਪਾਣੀ ਸਾਡਾ ਜਿਹੜਾ ਵਾ, ਇੱਕ ਬਰਸਾਤ ਇੰਨੀ ਹੋਈ ਆ ਤੇ ਸਾਡੇ ਛੱਪੜ 'ਚ ਹੀ ਪਾਣੀ ਰਿਹਾ ਵਾ, ਬਾਹਰ ਨਹੀਂ ਨਿਕਲਿਆ ਉਹਦੇ ਤੋਂ, ਕਿਉਂਕਿ ਸਫਾਈ ਹੋ ਗਈ ਉਹਦੀ। ਬਾਕੀ ਉਹ ਸਰਕਾਰ ਤੋਂ ਪਹਿਲਾਂ ਵੀ ਇੰਜਣ ਲੱਗਾ ਪਿਆ ਵਾ, ਉਹਦਾ ਅਸੀਂ ਪਾਣੀ ਬਾਹਰ ਨੂੰ ਕੱਢ ਦਿੰਦੇ ਆ। ਤੇ ਬਾਕੀ ਸਾਡੇ ਬਹਿਲ ਸਾਹਿਬ ਬਹੁਤ ਵਧੀਆ ਬੰਦੇ ਨੇ, ਜਿਹੜਾ ਕੰਮ ਰਹਿ ਗਿਆ ਵਾ ਅਧੂਰਾ, ਉਹ ਆਪਾਂ ਨੇ ਮੰਗਾਂ ਰੱਖੀਆਂ ਨੇ ਕਿ ਲਾਈਟਾਂ ਦਾ, ਕੋਈ ਕੈਮਰੇ ਦਾ ਜਾਂ ਹੋਰ ਵੀ ਕਈ ਕੰਮ ਹੁੰਦੇ ਨੇ ਜੀ ਪਿੰਡਾਂ ਦੇ, ਉਹ ਵੀ ਅਸੀਂ ਬਹਿਲ ਸਾਹਿਬ ਜੀ ਹੋਣਾਂ ਨੂੰ ਕਿਹਾ ਵਾ ਤੇ ਬਹਿਲ ਸਾਹਿਬ ਨੇ ਸਾਡੇ ਬਹੁਤ ਵਧੀਆ ਨੇਕ ਇਨਸਾਨ ਨੇ ਤੇ ਜੋ ਕੰਮ ਕਹੀਏ ਉਹ ਸਾਡਾ ਪੂਰਾ ਕਰਦੇ ਨੇ। ਤੇ ਅੱਗੇ ਵੀ ਉਹਨਾਂ ਕਿਹਾ ਸਾਨੂੰ ਵੀ ਤੁਹਾਡਾ ਕੰਮ ਕੋਈ ਵੀ ਨਹੀਂ ਰੁਕੇਗਾ।
ਤੇ ਮੈਂ ਬਹਿਲ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਸ ਤੋਂ ਹੀ ਮੈਂ ਸਮਾਂ ਦੀ ਇਜਾਜ਼ਤ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।